ਵਿਧਾਇਕ ਹਰਮੀਤ ਸਿੰਘ Pathanmajra ਨੂੰ ਲੈ ਕੇ ਇਸ ਵੇਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੁਲਿਸ ਹਾਲੇ ਵੀ ਉਸ ਦਾ ਪਿੱਛਾ ਕਰ ਰਹੀ ਹੈ। ਤਾਂ ਇਸ ਤੋਂ ਪਹਿਲਾਂ ਗੋਲੀਆਂ ਚਲਾ ਕੇ ਉਹ ਪੁਲਿਸ ਦੇ ਉੱਤੇ ਫਰਾਰ ਹੋਇਆ ਹੈ। ਹਰਿਆਣਾ ਦੇ ਕਰਨਾਲ ਦੇ ਵਿੱਚ ਇਹ ਘਟਨਾ ਵਾਪਰੀ ਹੈ। ਅੱਜ ਪੁਲਿਸ ਨੇ ਉਸ ਨੂੰ ਹਿਰਾਸਤ ਦੇ ਵਿੱਚ ਲਿਆ ਸੀ ਤੇ ਜਦੋਂ ਸਥਾਨਕ ਥਾਣੇ ਪੁਲਿਸ ਉਸ ਨੂੰ ਲੈ ਕੇ ਗਈ ਤਾਂ ਉਸ ਤੋਂ ਬਾਅਦ ਵਿਧਾਇਕ ਉੱਥੇ ਉਸ ਦੇ ਸਾਥੀ ਆਉਂਦੇ ਨੇ, ਪੁਲਿਸ ਦੇ ਉੱਤੇ ਗੋਲੀਆਂ ਚਲਾਉਂਦੇ ਨੇ, ਉਸ ਤੋਂ ਬਾਅਦ ਫਰਾਰ ਹੋ ਜਾਂਦੇ ਨੇ। ਤਾਂ ਘਟਨਾਕ੍ਰਮ ਦੀ ਐਕਸਕਲੂਸਿਵ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਾਂ ਜਿਹੜੀ ਗੱਡੀ ਪੁਲਿਸ ਨੇ ਬਰਾਮਦ ਕੀਤੀ ਹੈ, ਉਸ ਦੇ ਵਿੱਚੋਂ ਹਥਿਆਰ ਵੀ ਪੁਲਿਸ ਨੇ ਬਰਾਮਦ ਕੀਤੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ, ਤਾਂ ਇੱਕ ਗੱਡੀ ਪੁਲਿਸ ਨੇ ਬਰਾਮਦ ਕੀਤੀ ਹੈ, ਪਰ ਦੂਜੀ ਗੱਡੀ ਦੇ ਵਿੱਚ ਵਿਧਾਇਕ Pathanmajra ਫਰਾਰ ਹੋ ਗਿਆ ਆਪਣੇ ਸਾਥੀਆਂ ਦੇ ਨਾਲ। ਤਾਂ ਪਟਿਆਲਾ ਦੇ ਸਨੌਰ ਵਿਧਾਨ ਸਭਾ ਹਲਕੇ ਤੋਂ ਵਿਧਾਇਕ ਹੈ ਹਰਮੀਤ ਸਿੰਘ Pathanmajra. ਪੁਲਿਸ ਹਿਰਾਸਤ ਦੇ ਵਿੱਚੋਂ Pathanmajra ਫਰਾਰ ਹੋਇਆ ਤੇ ਅੱਜ ਸਵੇਰੇ ਹਰਿਆਣਾ ਦੇ ਕਰਨਾਲ ਦੇ ਪਿੰਡ ਡਾਬਰੀ ਤੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਬਾਅਦ ਦੇ ਵਿੱਚ ਪੁਲਿਸ ਉਸ ਨੂੰ ਥਾਣੇ ਲੈ ਕੇ ਗਈ ਸੀ। ਇਸ ਦੌਰਾਨ Pathanmajra ਅਤੇ ਉਸ ਦੇ ਸਾਥੀਆਂ ਨੇ ਪੁਲਿਸ ਦੇ ਉੱਤੇ ਗੋਲੀਬਾਰੀ ਕਰ ਦਿੱਤੀ ਅਤੇ ਪੁਲਿਸ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਇਆ। ਤਾਂ Pathanmajra ਅਤੇ ਉਸ ਦੇ ਸਾਥੀ ਇੱਕ ਸਕਾਰਪੀਓ ਅਤੇ ਇੱਕ ਫਾਰਚੂਨਰ ਗੱਡੀ ਦੇ ਵਿੱਚ ਫਰਾਰ ਹੋਏ। ਪੁਲਿਸ ਨੇ ਫਾਰਚੂਨਰ ਗੱਡੀ ਬਰਾਮਦ ਕਰ ਲਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਫਾਰਚੂਨਰ ਗੱਡੀ ਦੇ ਵਿੱਚੋਂ ਹਥਿਆਰ ਵੀ ਬਰਾਮਦ ਹੋਏ ਨੇ। ਤਾਂ ਇਸੇ ਫਾਰਚੂਨਰ ਗੱਡੀ ਦੇ ਵਿੱਚ ਉਸ ਦੇ ਸਾਥੀ ਸੀ ਜੋ ਬਾਅਦ ਵਿੱਚ ਫਰਾਰ ਹੋ ਗਏ। ਤਾਂ ਇਸ ਫਾਰਚੂਨਰ ਗੱਡੀ ਨੂੰ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲਿਆ ਔਰ ਹਥਿਆਰ ਵੀ ਇਸ ਦੇ ਵਿੱਚੋਂ ਬਰਾਮਦ ਕੀਤੇ ਨੇ। ਪੁਲਿਸ ਜੋ ਹੈ ਉਹ ਸਕਾਰਪੀਓ ਦੇ ਵਿੱਚ ਫਰਾਰ ਵਿਧਾਇਕ ਦਾ ਇਸ ਵੇਲੇ ਪਿੱਛਾ ਕਰ ਰਹੀ ਹੈ। ਤਾਂ ਵਿਧਾਇਕ Pathanmajra ਨੇ ਬੀਤੇ ਦਿਨੀ ਇੱਕ ਵੀਡੀਓ ਵਾਇਰਲ ਕਰਕੇ ਇਹ ਵੀ ਇਲਜ਼ਾਮ ਲਾਇਆ ਸੀ ਕਿ ਪੁਲਿਸ ਉਸ ਉੱਤੇ ਕਾਰਵਾਈ ਕਰ ਸਕਦੀ ਹੈ, ਕਿਉਂਕਿ ਉਸ ਦੀ ਸਾਬਕਾ ਪਤਨੀ ਦੇ ਵੱਲੋਂ ਇੱਕ ਸ਼ਿਕਾਇਤ ਪੁਲਿਸ ਕੋਲ ਦਰਜ ਕਰਵਾਈ ਗਈ ਹੈ। ਤੇ ਅੱਜ ਇਹ ਕਾਰਵਾਈ ਦੇਖਣ ਨੂੰ ਮਿਲੀ ਹੈ। ਹਰਿਆਣਾ ਦੇ ਵਿੱਚੋਂ ਪੁਲਿਸ ਨੇ ਪਹਿਲਾਂ ਉਸ ਨੂੰ ਹਿਰਾਸਤ ਦੇ ਵਿੱਚ ਲਿਆ, ਜਿਸ ਤੋਂ ਬਾਅਦ ਪੁਲਿਸ ਉਸ ਨੂੰ ਸਥਾਨਕ ਥਾਣੇ ਡਾਬਰੀ ਲੈ ਕੇ ਜਾ ਰਹੀ ਸੀ। ਤਾਂ ਇਸ ਤੋਂ ਬਾਅਦ ਉਸ ਦੇ ਸਾਥੀ ਆਉਂਦੇ ਨੇ ਤੇ ਪੁਲਿਸ ਦੇ ਉੱਤੇ ਗੋਲੀਆਂ ਚਲਾਉਂਦੇ ਨੇ। ਤਾਂ ਵਿਧਾਇਕ Pathanmajra ਪੁਲਿਸ ਦੇ ਉੱਤੇ ਗੋਲੀਆਂ ਚਲਾ ਕੇ ਆਪਣੇ ਸਾਥੀਆਂ ਦੇ ਸਣੇ ਫਰਾਰ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਫਿਲਹਾਲ ਉਸ ਦਾ ਪਿੱਛਾ ਕਰ ਰਹੀ ਹੈ। ਸਕਾਰਪੀਓ ਗੱਡੀ ਦਾ ਪਿੱਛਾ ਹਾਲੇ ਵੀ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ ਹੈ। ਐਕਸਕਲੂਸਿਵ ਤਸਵੀਰਾਂ ਜਿਹੜੀਆਂ ਨੇ ਉਹ ਵੀ ਸਾਹਮਣੇ ਆਈਆਂ ਨੇ ਘਟਨਾ ਦੀਆਂ, ਤਾਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਇਸੇ ਗੱਡੀ ਦੇ ਵਿੱਚ ਦੋ ਗੱਡੀਆਂ ਸੀ ਉਹਨਾਂ ਦੇ ਕੋਲੇ, ਇੱਕ ਗੱਡੀ ਸੀ ਸਕਾਰਪੀਓ ਤੇ ਦੂਜੀ ਫਾਰਚੂਨਰ ਗੱਡੀ। ਤਾਂ ਫਾਰਚੂਨਰ ਗੱਡੀ ਬਰਾਮਦ ਕਰ ਲਿੱਤੀ ਗਈ ਹੈ ਔਰ ਸਕਾਰਪੀਓ ਗੱਡੀ ਦੇ ਵਿੱਚ ਜੋ ਵਿਧਾਇਕ ਤੇ ਆਪ ਉਸਦੇ ਸਾਥੀ ਜਿਹੜੇ ਨੇ ਉਹ ਫਰਾਰ ਹੋਏ ਨੇ। ਤਾਂ Pathanmajra ਦਾ ਪਿੱਛਾ ਜੋ ਹੈ ਪੁਲਿਸ ਦੇ ਵੱਲੋਂ ਲਗਾਤਾਰ ਕੀਤਾ ਜਾ ਰਿਹਾ ਹੈ। ਤਸਵੀਰਾਂ ਵਿੱਚ ਨਜ਼ਰ ਆ ਰਿਹਾ ਕਿ ਹਥਿਆਰ ਵੀ ਗੱਡੀ ਦੇ ਵਿੱਚੋਂ ਜਿਹੜੇ ਉਹ ਬਰਾਮਦ ਕਰ ਲਿੱਤੇ ਗਏ ਨੇ। ਤਾਂ ਸਨੌਰ ਤੋਂ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਤਾਂ ਉਹਨਾਂ ਦੇ ਉੱਤੇ FIR police ਨੇ ਦਰਜ ਕੀਤੀ, ਜਿਸ ਤੋਂ ਬਾਅਦ ਪੁਲਿਸ ਉਹਨਾਂ ਨੂੰ ਭਾਲ ਰਹੀ ਸੀ ਤੇ ਅੱਜ ਪੁਲਿਸ ਨੇ ਸਵੇਰ ਵੇਲੇ ਉਸ ਨੂੰ ਹਿਰਾਸਤ ਵਿੱਚ ਲਿਆ, ਜਿਸ ਤੋਂ ਬਾਅਦ ਸਥਾਨਕ ਥਾਣੇ ਜਦੋਂ ਲਿਜਾਉਣ ਲੱਗੇ ਤਾਂ ਉਸ ਤੋਂ ਬਾਅਦ ਇਸ ਦੇ ਸਾਥੀ ਆਉਂਦੇ ਨੇ, ਤਾਂ ਇਸ ਦੇ ਸਾਥੀ ਪੁਲਿਸ ਉੱਤੇ ਗੋਲੀਆਂ ਚਲਾਉਂਦੇ ਨੇ। ਤਾਂ ਵਿਧਾਇਕ Harmit Pathanmajra ਪੁਲਿਸ ਹਿਰਾਸਤ ਦੇ ਵਿੱਚੋਂ ਫਰਾਰ ਹੋ ਗਿਆ। ਪੁਲਿਸ ਉੱਤੇ ਗੋਲੀਆਂ ਚਲਾ ਕੇ ਉਹ ਫਰਾਰ ਹੋਇਆ। ਗ੍ਰਿਫਤਾਰ ਕਰਕੇ ਸਥਾਨਕ ਥਾਣੇ ਉਸ ਨੂੰ ਲਿਆਂਦਾ ਜਾ ਰਿਹਾ ਸੀ ਤਾਂ Pathanmajra ਤੇ ਉਸ ਦੇ ਸਾਥੀਆਂ ਨੇ ਪੁਲਿਸ ਦੇ ਉੱਤੇ ਗੋਲੀਬਾਰੀ ਕਰ ਦਿੱਤੀ। ਘਟਨਾ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਜ਼ਖਮੀ ਹੋਇਆ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਪੁਲਿਸ ਦੇ ਉੱਤੇ ਗੱਡੀ ਚੜਾ ਕੇ ਫਰਾਰ ਹੋਇਆ MLA Pathanmajra. ਤਾਂ ਇੱਕ ਸਕਾਰਪੀਓ ਤੇ ਇੱਕ ਫਾਰਚੂਨਰ ਗੱਡੀ ਲੈ ਕੇ ਪਹਿਲਾਂ ਇਹ ਭੱਜੇ ਸੀ, ਤਾਂ ਪੁਲਿਸ ਨੇ ਫਾਰਚੂਨਰ ਗੱਡੀ ਨੂੰ ਤਾਂ ਕਾਬੂ ਕਰ ਲਿਆ ਤੇ ਉਸ ਦੇ ਵਿੱਚੋਂ ਹਥਿਆਰ ਪੁਲਿਸ ਨੇ ਬਰਾਮਦ ਕੀਤੇ ਨੇ। ਫਾਰਚੂਨਰ ਕਾਰਾਂ ਦੇ ਵਿੱਚੋਂ ਹਥਿਆਰ ਫਾਰਚੂਨਰ ਕਾਰ ਦੇ ਵਿੱਚੋਂ ਹਥਿਆਰ ਬਰਾਮਦ ਹੋਏ ਨੇ। ਸਕਾਰਪੀਓ ਗੱਡੀ ਦੇ ਵਿੱਚ ਪਠਾਨਮਾਜਰਾ ਜੋ ਹੈ ਉਹ ਫਰਾਰ ਹੋ ਗਿਆ ਹੈ। ਪੁਲਿਸ ਉਸ ਦੇ ਪਿੱਛੇ ਪਈ ਹੋਈ ਹੈ ਔਰ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਛੇਤੀ ਉਸ ਨੂੰ ਵੀ ਗ੍ਰਿਫਤਾਰ ਕੀਤਾ ਜਾ ਸਕਦਾ ਹੈ, ਕਿਉਂਕਿ ਅੱਜਕੱਲ੍ਹ ਚੱਪੇ ਚੱਪੇ ਦੇ ਉੱਤੇ ਕੈਮਰੇ ਜਿਹੜੇ ਨੇ ਉਹ ਲੱਗੇ ਹੋਏ ਨੇ। ਤਾਂ ਆਪਣੇ ਸਾਥੀਆਂ ਦੇ ਨਾਲ ਇਹ ਫਰਾਰ ਹੋਇਆ। ਤਾਂ ਵੱਡੀ ਘਟਨਾ ਇਸ ਵੇਲੇ ਵਾਪਰੀ ਹੈ ਕਿ ਇੱਕ ਵਿਧਾਇਕ ਦੇ ਵੱਲੋਂ ਆਪਣੇ ਸਾਥੀਆਂ ਸਮੇਤ ਮਿਲ ਕੇ ਪੁਲਿਸ ਉੱਤੇ ਗੋਲੀਬਾਰੀ ਜੋ ਹੈ ਉਹ ਕੀਤੀ ਗਈ ਹੈ ਔਰ ਘਟਨਾ ਕਰਨਾਲ ਦੇ ਵਿੱਚ ਵਾਪਰੀ ਹੈ। ਘਟਨਾ ਦੀਆਂ ਐਕਸਕਲੂਸਿਵ ਤਸਵੀਰਾਂ ਜਿਹੜੀਆਂ ਉਹ ਵੀ ਸਾਹਮਣੇ ਆਈਆਂ ਨੇ। ਤਾਂ ਗੱਡੀ ਦੇ ਵਿੱਚੋਂ ਹਥਿਆਰ ਜਿਹੜੇ ਨੇ ਉਹ ਬਰਾਮਦ ਹੋਏ ਨੇ, ਪਿਸਤੌਲਾਂ ਬਰਾਮਦ ਹੋਈਆਂ ਨੇ। ਤਾਂ ਵਿਧਾਇਕ ਇਸ ਵੇਲੇ ਫਰਾਰ ਚੱਲ ਰਿਹਾ ਹੈ, ਪਰ ਉਸ ਦੇ ਪਿੱਛੇ ਪੁਲਿਸ ਪਈ ਹੋਈ ਹੈ। ਤਾਂ ਇਹ ਘਟਨਾ ਜੋ ਹੈ ਹਰਿਆਣਾ ਦੇ ਵਿੱਚ ਵਾਪਰੀ ਹੈ ਔਰ ਦੱਸਿਆ ਜਾ ਰਿਹਾ ਕਿ ਡਾਬਰੀ ਪਿੰਡ ਦੇ ਲਾਗੇ ਇਹ ਘਟਨਾ ਵਾਪਰੀ ਹੈ, ਕਿਉਂਕਿ ਇੱਥੇ ਸਥਾਨਕ ਥਾਣਾ ਜੋ ਹੈ ਉਹ ਡਾਬਰੀ ਪੈਂਦਾ ਹੈ ਤੇ ਉੱਥੇ ਪੁਲਿਸ ਉਸ ਨੂੰ ਲੈ ਕੇ ਜਦੋਂ ਜਾ ਰਹੀ ਸੀ ਤੇ ਜਿਸ ਤੋਂ ਬਾਅਦ ਉਹ ਫਰਾਰ ਹੋ ਜਾਂਦਾ ਹੈ। ਤਾਂ ਵਿਧਾਇਕ ਪਠਾਨਮਾਜਰਾ ਇਸ ਤੋਂ ਪਹਿਲਾਂ ਇੱਕ ਵੀਡੀਓ ਵੀ ਪਾਉਂਦੇ ਨੇ, ਉਹ ਪਹਿਲਾਂ ਹੀ ਸੰਕੇਤ ਦਿੰਦੇ ਨੇ ਕਿ ਪੁਲਿਸ ਉਹਨਾਂ ਤੇ ਕਾਰਵਾਈ ਕਰ ਸਕਦੀ ਹੈ। ਅੱਜ ਪੁਲਿਸ ਨੇ ਜਦੋਂ ਉਹਨਾਂ ਨੂੰ ਹਿਰਾਸਤ ਵਿੱਚ ਲਿਆ, ਉਸ ਤੋਂ ਬਾਅਦ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਸਥਾਨਕ ਥਾਣੇ ਡਾਬਰੀ ਲੈ ਕੇ ਪੁਲਿਸ ਉਹਨਾਂ ਨੂੰ ਜਾ ਰਹੀ ਸੀ, ਤਾਂ ਇਸ ਦਰਮਿਆਨ ਪਠਾਨਮਾਜਰਾ ਦੇ ਕੁਝ ਸਾਥੀ ਆਉਂਦੇ ਨੇ ਤੇ ਉਸ ਤੋਂ ਬਾਅਦ ਪੁਲਿਸ ਦੇ ਉੱਤੇ ਉਹ ਗੋਲੀਬਾਰੀ ਕਰ ਦਿੰਦੇ ਨੇ। ਗੋਲੀਬਾਰੀ ਹੁੰਦੀ ਹੈ ਤਾਂ ਇਸ ਦੇ ਵਿੱਚ ਇੱਕ ਪੁਲਿਸ ਵਾਲਾ, ਦੱਸਿਆ ਜਾ ਰਿਹਾ ਕਿ ਇੱਕ ਪੁਲਿਸ ਵਾਲੇ ਦੇ ਸੱਟਾਂ ਲੱਗੀਆਂ ਨੇ, ਕਿਉਂਕਿ ਪੁਲਿਸ ਵਾਲਿਆਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਵੀ ਜਿਹੜੀ ਹੈ ਉਹ ਇੱਥੋਂ ਕੀਤੀ ਜਾਂਦੀ ਹੈ। ਇੱਕ ਗੱਡੀ ਨੂੰ ਪੁਲਿਸ ਨੇ ਬਰਾਮਦ ਕੀਤਾ, ਕਿਉਂਕਿ ਦੋ ਗੱਡੀਆਂ ਦੇ ਵਿੱਚ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਇੱਕ ਗੱਡੀ ਫਾਰਚੂਨਰ ਦੱਸੀ ਜਾ ਰਹੀ ਹੈ, ਦੂਜੀ ਸਕਾਰਪੀਓ। ਫਿਲਹਾਲ ਪੁਲਿਸ ਨੇ ਫਾਰਚੂਨਰ ਗੱਡੀ ਜਿਹੜੀ ਹੈ ਉਹ ਬਰਾਮਦ ਕਰ ਲਿੱਤੀ ਹੈ ਔਰ ਫਾਰਚੂਨਰ ਗੱਡੀ ਵਿੱਚ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਹਥਿਆਰ ਵੀ ਇਸ ਗੱਡੀ ਦੇ ਵਿੱਚੋਂ ਬਰਾਮਦ ਹੋਏ ਨੇ। ਤਾਂ ਪੁਲਿਸ ਦੇ ਉੱਤੇ ਗੋਲੀਬਾਰੀ ਜਿਹੜੀ ਹੈ ਹੋਈ ਹੈ। ਇਸ ਘਟਨਾ ਤੋਂ ਬਾਅਦ ਪੁਲਿਸ ਲਗਾਤਾਰ ਹੁਣ ਪਠਾਨਮਾਜਰਾ ਦੇ ਪਿੱਛੇ ਪਈ ਹੋਈ ਹੈ। ਸਕਾਰਪੀਓ ਗੱਡੀ ਦੇ ਵਿੱਚ ਪਠਾਨਮਾਜਰਾ ਫਰਾਰ ਹੈ ਔਰ ਪੁਲਿਸ ਉਸ ਦਾ ਪਿੱਛਾ ਕਰ ਰਹੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਸ ਗੱਡੀ ਦੇ ਵਿੱਚ ਪਠਾਨਮਾਜਰਾ ਦੇ ਸਾਥੀ ਵੀ ਨੇ, ਤਾਂ ਪੁਲਿਸ ਉਸ ਦੇ ਪਿੱਛੇ ਪਈ ਹੋਈ ਹੈ। ਪਠਾਨਮਾਜਰਾ ਦਾ ਪਿੱਛਾ ਕੀਤਾ ਜਾ ਰਿਹਾ ਹੈ ਪੁਲਿਸ ਦੇ ਵੱਲੋਂ। ਤਾਂ ਦੱਸ ਦਈਏ ਕਿ ਪਠਾਨਮਾਜਰਾ ਨੇ ਬੀਤੇ ਦਿਨ ਆਖਿਆ ਸੀ ਕਿ ਉਹਨਾਂ ਦੀ ਸਾਬਕਾ ਪਤਨੀ ਦੇ ਵੱਲੋਂ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਹੈ ਪੁਲਿਸ ਕੋਲੇ ਤੇ ਉਸ ਸ਼ਿਕਾਇਤ ਨੂੰ ਲੈ ਕੇ ਪੁਲਿਸ ਉਹਨਾਂ ਦੇ ਉੱਤੇ ਕਾਰਵਾਈ ਕਰ ਸਕਦੀ ਹੈ। ਤਾਂ ਉਹਨਾਂ ਨੇ ਖਦਸ਼ਾ ਬੀਤੇ ਦਿਨ ਹੀ ਇਜ਼ਹਾਰ ਕਰ ਦਿੱਤਾ ਸੀ, ਪਰ ਅੱਜ ਜਦੋਂ ਪਠਾਨਮਾਜਰਾ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਸੀ ਤੇ ਸਥਾਨਕ ਕਰਨਾਲ ਥਾਣੇ ਦੀ ਜੋ ਪੁਲਿਸ ਹੈ ਡਾਬਰੀ ਇਲਾਕੇ ਦੀ, ਤਾਂ ਉਸ ਦੇ ਥਾਣੇ ਵਿੱਚ ਲੈ ਕੇ ਜਾਇਆ ਜਾ ਰਿਹਾ ਸੀ। ਤਾਂ ਇਸ ਦਰਮਿਆਨ ਪਠਾਨਮਾਜਰਾ ਉੱਥੋਂ ਦੀ ਫਰਾਰ ਹੋ ਜਾਂਦਾ ਹੈ, ਤਾਂ ਉਸ ਦੇ ਸਾਥੀ ਆਉਂਦੇ ਨੇ ਤਾਂ ਉਸ ਨੂੰ ਫਰਾਰ ਕਰਵਾ ਕੇ ਲੈ ਜਾਂਦੇ ਨੇ। ਪਰ ਇਸ ਸਭ ਘਟਨਾਕ੍ਰਮ ਦੇ ਵਿੱਚ ਉੱਥੇ ਗੋਲੀਆਂ ਵੀ ਚੱਲੀਆਂ ਮੌਕੇ ਦੇ ਉੱਤੇ ਤੇ ਉਸ ਤੋਂ ਬਾਅਦ ਉਹ ਦੋ ਗੱਡੀਆਂ ਦੇ ਵਿੱਚ ਫਰਾਰ ਹੁੰਦੇ ਨੇ। ਤਾਂ ਇੱਕ ਪੁਲਿਸ ਦੇ ਮੁਲਾਜ਼ਮ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਵੀ ਜਿਹੜੀ ਹੈ ਉਹ ਕੀਤੀ ਜਾਂਦੀ ਹੈ ਵਿਧਾਇਕ ਦੇ ਵੱਲੋਂ। ਤਾਂ ਹੁਣ ਵਿਧਾਇਕ ਦਾ ਪਿੱਛਾ ਜਿਹੜਾ ਇਸ ਵੇਲੇ ਪੁਲਿਸ ਕਰ ਰਹੀ ਹੈ ਔਰ ਮੰਨਿਆ ਜਾ ਰਿਹਾ ਕਿ ਛੇਤੀ ਹੀ ਉਸ ਨੂੰ ਗ੍ਰਿਫਤਾਰ ਜੋ ਹੈ ਕੀਤਾ ਜਾ ਸਕਦਾ ਹੈ, ਕਿਉਂਕਿ ਪਠਾਨਮਾਜਰਾ ਦੇ ਮਗਰ ਉਸ ਵੇਲੇ ਪੁਲਿਸ ਪੈ ਗਈ ਸੀ, ਕਿਉਂਕਿ ਦੋ ਗੱਡੀਆਂ ਦੇ ਵਿੱਚ ਇਹ ਫਰਾਰ ਹੋਈ ਸੀ, ਇੱਕ ਫਾਰਚੂਨਰ ਗੱਡੀ ਤੇ ਦੂਜੀ ਸਕਾਰਪੀਓ। ਸਕਾਰਪੀਓ ਗੱਡੀ ਦੇ ਵਿੱਚ ਇਸ ਵੇਲੇ ਵਿਧਾਇਕ Pathanmajra ਫਰਾਰ ਹੈ, ਪੁਲਿਸ ਉਸ ਦੇ ਪਿੱਛੇ ਪਈ ਹੋਈ ਹੈ ਔਰ ਜਿਹੜੇ ਹਥਿਆਰ ਬਰਾਮਦ ਹੋਏ ਨੇ ਤਾਂ ਪੁਲਿਸ ਨੇ ਹਥਿਆਰ ਜ਼ਬਤ ਕਰ ਲਿੱਤੇ ਨੇ। ਫਾਰਚੂਨਰ ਗੱਡੀ ਦੇ ਵਿੱਚੋਂ ਇਹ ਹਥਿਆਰ ਬਰਾਮਦ ਹੋਏ ਨੇ। ਤਾਂ ਡਾਬਰੀ ਇਲਾਕੇ ਦੇ ਨੇੜੇ ਹਰਿਆਣਾ ਦੇ ਕਰਨਾਲ ਦਾ ਪਿੰਡ ਹੈ ਡਾਬਰੀ, ਤਾਂ ਉੱਥੇ ਇਹ ਘਟਨਾ ਜਿਹੜੀ ਹੈ ਉਹ ਵਾਪਰਦੀ ਹੈ। ਇਸ ਤੋਂ ਬਾਅਦ ਹੁਣ Pathanmajra ਫਿਲਹਾਲ ਪੁਲਿਸ ਦੀ ਗ੍ਰਿਫਤ ਤੋਂ ਭੱਜਾ ਹੋਇਆ ਹੈ, ਪੁਲਿਸ ਉਸ ਦੇ ਪਿੱਛੇ ਪਈ ਹੋਈ ਹੈ ਔਰ ਵੱਡੀ ਜਾਣਕਾਰੀ ਸਾਹਮਣੇ ਆਈ ਕਿ Pathanmajra ਤੇ ਉਸ ਦੇ ਸਾਥੀਆਂ ਨੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਗੋਲੀਬਾਰੀ ਵੀ ਕੀਤੀ ਹੈ। ਤਾਂ ਗੱਡੀ ਚੜਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਉਸ ਦੇ ਉੱਤੇ ਕੀਤੀ ਗਈ ਹੈ, ਜਿਸ ਕਰਕੇ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਇਆ ਹੈ। ਔਰ ਇਹ ਵੀ ਦੱਸਦੀ ਕਿ ਪੰਜਾਬ ਦੇ ਸਨੌਰ ਹਲਕੇ ਤੋਂ Pathanmajra ਵਿਧਾਇਕ ਹੈ। ਤਾਂ ਇਸ ਵੇਲੇ ਹਰਮੀਤ ਸਿੰਘ Pathanmajra ਜੋ ਹੈ ਉਹ ਫਰਾਰ ਚੱਲ ਰਿਹਾ, ਪੁਲਿਸ ਉਸ ਦਾ ਪਿੱਛਾ ਕਰ ਰਹੀ ਹੈ।